ਹੈਲੋ ਦੋਸਤੋ, ਸਤਿ ਸ੍ਰੀ ਅਕਾਲ। Welcome ਕਰਦੇ ਹਾਂ Jass Salina Vlog channel ਤੇ ਤੇ ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸੋ ਅੱਜ ਵਾਲੀ ਵੀਡੀਓ ਕਰਦੇ ਹਾਂ ਸਟਾਰਟ ਸਵੇਰ ਤੋਂ, ਤੇ ਰਾਤ ਦੀ ਕਿਣਮਣ ਹੋਣ ਲੱਗੀ ਹੈ ਜੀ ਘਰੇ ਪੂਰੀ ਆਪਣੀ, ਘਰੇ ਨਹੀਂ ਕਹਿ ਸਕਦੇ, ਸਾਰੇ ਏਰੀਏ 'ਚ ਹੀ ਆ ਜਿਹੜੀ ਬਾਰਿਸ਼ ਹੋ ਰਹੀ ਆ। ਤੇ ਬਾਰਿਸ਼ ਦੇ ਸ਼ਾਂ ਦੇ ਛਰਾਟੇ ਆ ਰਹੇ ਆ, ਕਦੇ ਤੇਜ਼ ਹੋ ਜਾਂਦਾ ਤੇ ਘੱਟ ਹੋ ਜਾਂਦਾ, ਠੀਕ ਆ। ਤੇ ਕੱਲ ਜਦ ਅਸੀਂ ਦੇਖਿਆ ਕਿ ਆਪਣੇ vlog ਦੇ ਵਿੱਚ ਕਿ ਬਹੁਤ ਵੱਡਾ ਨੁਕਸਾਨ ਹੋ ਚੱਲਿਆ ਸੀਗਾ, ਕਿ ਜਿਹੜੀ ਅੱਗ ਸੀ ਅੱਗ ਲੱਗ ਚੱਲੀ ਸੀ, ਤੇ ਜੇ ਨਾ ਦੇਖਦੇ ਅਸੀਂ ਥੋੜ੍ਹਾ ਕਿਸੇ ਪਾਸੇ ਬਾਹਰ ਜਾਣਾ ਸੀਗਾ, ਤੇ ਅਸੀਂ ਕਿਹਾ ਘਰੇ ਕਿਸੇ ਨੂੰ ਛੱਡ ਜਾਂਦੇ ਹਾਂ, ਕਿਉਂਕਿ ਮੰਮੀ ਡੈਡੀ ਹੁਣੀ ਹੈ ਨਹੀਂ ਸੀ ਘਰੇ, ਤੇ ਨੁਕਸਾਨ ਆਪਣਾ ਹੋ ਜਾਣਾ ਸੀ ਵੱਡਾ, ਕਿਉਂਕਿ ਸਾਰਾ ਕੁਛ ਹੀ ਮੱਚਣਾ ਸੀਗਾ, ਕੋਲੇ ਸਾਰਾ ਕੁਛ ਲੱਕੜ ਦਾ ਸਮਾਨ ਸੀਗਾ, ਦੌ ਦਾ ਬੁਝਾਈ, ਠੀਕ ਆ। ਸੋ ਮੱਝਾਂ ਗਾਵਾਂ ਅੱਜ ਆਪਣੀਆਂ ਅੰਦਰ ਹੀ ਨੇ, ਕਿਉਂਕਿ ਬਾਹਰ ਗਿੱਲਾ, ਅੰਦਰ ਉਹ ਆਪਦੇ ਨਿੱਘੀਆਂ ਹੋਈਆਂ ਬੈਠੀਆਂ ਨੇ। ਸੋ ਆਪਾਂ ਹੁਣ ਬੰਨ ਲਾ ਰਹੀ ਆ, ਸਾਰਿਆਂ ਤੋਂ ਪਹਿਲਾਂ ਆਪਣੇ ਘਰੇ ਬਣ ਜਾ ਰਹੀ ਆ ਅੱਜ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ, ਠੀਕ ਆ। ਤੇ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਤੁਸੀਂ ਸਾਰੇ ਦੇਖਦੇ ਹੀ ਹੋ, ਠੰਡ ਹੋਵੇ ਤੇ ਖੈਰ ਖੈਰ ਰਾਤ ਵੀ ਬਣੀਆਂ ਸੀਗੀਆਂ। ਸੋ ਮਦਰ ਇਨ ਲਾ ਆਏ ਹੋਏ ਨੇ, ਠੀਕ ਆ, ਤੇ ਮਦਰ ਇਨ ਲਾ ਆਏ ਹੋਏ ਨੇ, ਉਹ ਬੜੀਆਂ ਘੈਂਟ ਰੋਟੀਆਂ ਬਣਾਉਂਦੇ ਨੇ ਮੱਕੀ ਦੀਆਂ, ਤੇ ਪਿਓਰ ਮੱਕੀ ਦੀਆਂ, ਜਿਵੇਂ ਆਪਾਂ ਟੁੱਟ ਜਾਂਦੀਆਂ ਹਰੇਕ ਤੋਂ ਬਣਦੀਆਂ ਨਹੀਂ, ਤੇ ਜੇ ਬਣਦੀਆਂ ਤਾਂ ਬਹੁਤ ਕਈ ਮੋਟੀਆਂ ਮੋਟੀਆਂ ਬਣਾ ਦਿੰਦੇ ਨੇ ਰੋਟੀਆਂ। ਸੋ ਇਹ ਵੀ ਇੱਕ ਕਲਾ ਚਾਹੀਦੀ ਹੈ ਮੱਕੀ ਦੀ ਰੋਟੀ ਬਣਾਉਣ ਵਾਸਤੇ। ਆਮ ਆਪਾਂ ਰੋਟੀ ਦੇਖਦੇ ਹਾਂ ਕਿ ਬਾਹਲੀ ਮੋਟੀ ਰੋਟੀ ਬਣ ਜਾਂਦੀ, ਵਿੱਚ ਇਕੱਲਾ ਆਟਾ ਹੁੰਦਾ, ਤੇ ਉਹਨੂੰ ਖਾਣਾ ਵੀ ਬਹੁਤ ਔਖਾ ਲੱਗਦਾ। ਮੈਂ ਮੱਕੀ ਦੀ ਰੋਟੀ ਬਿਲਕੁਲ ਨਹੀਂ ਖਾਂਦਾ ਸੀਗਾ, ਤੇ ਬਟ ਹੁਣ ਮੈਨੂੰ ਐਸਾ ਸਵਾਦ ਪਿਆ ਹੋਇਆ, ਤੇ ਮੱਕੀ ਦੀ ਰੋਟੀ ਸਰ੍ਹੋਂ ਦੇ ਸਾਗ ਵਿੱਚ ਮੱਖਣੀ ਪਾ ਕੇ ਤੇ ਸਵਾਦ ਵੱਖਰਾ ਹੀ ਹੁੰਦਾ ਹੈ ਨਾ, ਤੇ ਨਾਲ ਹੁਣ ਮੂਲੀਆਂ। ਸੋ ਜਿਹੜਾ ਆਪਾਂ ਸਵੇਰੇ ਸਵੇਰੇ ਕੰਮ ਕਰਨ ਨਿਕਲੇ ਆ, ਤੇ ਦੇਖੋ ਪਹੁੰਚੇ ਆਪਣੇ ਚੜਾਏ ਹੋਏ ਆ, ਚੱਪਲਾਂ ਲਈਆਂ ਪਾ, ਤੇ ਸ਼ੈਂਕੀ ਆਪਣੇ ਨਾਲ ਆ। ਲੈ ਵੀ, ਇਹ ਵੀ ਸਾਡਾ ਫੈਮਿਲੀ ਮੈਂਬਰ ਆ, ਠੀਕ ਆ। ਸੋ ਇਹਨੂੰ ਕੋਈ ਵਾਹ ਵਾਹ ਵਾਸਤਾ ਨਹੀਂ ਮੱਕੀ ਦੀ ਰੋਟੀ ਦੀ ਸਰ੍ਹੋਂ ਸਾਗ ਨਾਲ। ਤੇ ਪਿੱਛੇ ਪੰਛੀ ਦੇਖੋ ਕਿੰਨੇ ਸੋਹਣੇ ਲੱਗਦੇ ਨੇ, ਹੋ ਲੈਣ ਬਣੀਆਂ ਜਾਂਦੇ, ਦੇਖੋ ਦੇਖੋ ਕੁਦਰਤ ਲੱਗਦਾ ਨਾ ਇਦਾਂ ਜਿੱਦਾਂ ਕੁ- ਕੁਦਰਤ ਦੀ ਬੁੱਕਲ ਦੇ ਵਿੱਚ ਹੀ ਹੋਈਏ, ਤੇ ਸਾਫ਼ ਸਾਫ਼ ਇਨਵਾਇਰਮੈਂਟ ਆ, ਕਿਉਂਕਿ ਜਦੋਂ ਬਾਰਿਸ਼ ਪੈਣ ਤੋਂ ਬਾਅਦ ਜਦੋਂ ਮੌਸਮ ਇੱਕ ਤਰ੍ਹਾਂ ਦਾ ਮਾੜਾ ਜਿਹਾ ਸਾਫ਼ ਹੁੰਦਾ ਤਾਂ ਇਦਾਂ ਲੱਗਦਾ ਫੁੱਲ ਐਚ ਡੀ, ਜਿਵੇਂ ਕਹਿ ਦਈਏ ਕਿ ਫੁੱਲ ਐਚ ਡੀ ਵੀਡੀਓ ਆਉਂਦੀ ਆ। ਅਰੇ ਆ ਗੱਲ ਸੁਣ, ਆ ਜਾ ਤੂੰ ਵੀ, ਓਏ ਆ ਜਾ, ਆ ਜਾ, ਤ੍ਰੇਹ ਲੱਗੂ ਇੱਥੇ ਖੜ ਜਾ, ਫਿਰ ਤੂੰ ਗਿੱਲਾ ਹੋਏਗਾ। ਪਿੱਛੇ ਪਾਥੀਆਂ ਪੱਥੀਆਂ ਪਈਆਂ ਹਨਾ, ਜਿਹੜੀ ਆਪਣੀ ਆਂਟੀ ਘਰੇ ਕੰਮ ਕਰਦੇ ਨੇ। ਸੋ ਆਪਣੀਆਂ ਗਾਵਾਂ ਦੇ ਇੱਥੇ ਸੱਟ ਦਈਦਾ, ਆਪਾਂ ਤਾਂ ਪੱਥਦੇ ਨਹੀਂ, ਫਿਰ ਅਸੀਂ ਕਿਹਾ ਯਾਰ ਤੇਰੇ ਬਾਲਣ ਵਗੈਰਾ ਬਣ ਜਾਂਦਾ, ਉਹ ਇੱਥੇ ਪੱਥ ਲੈਂਦੀ, ਧੁੱਪ ਲੱਗਦੀ ਆ ਹਨਾ। ਸੋ ਇਸ ਟਾਈਮ ਆਪਾਂ ਖੜ ਗਏ ਹਾਂ ਜੀ ਬੈਕ ਸਾਈਡ ਆ ਕੇ ਆਪਣੇ ਸਾਗ ਦੇ ਵਿੱਚ, ਠੀਕ ਆ, ਜਿੱਥੋਂ ਆਪਾਂ ਸਾਗ ਵਗੈਰਾ ਤੋੜਦੇ ਹੁੰਦੇ ਆ। ਸਾਗ ਆ ਸਾਰਾ ਲੱਗਾ ਵੀ ਆਪਣੇ ਉੱਪਰ, ਆਪਾਂ ਜਿਹੜਾ ਸਾਗ ਸੀ ਉਹ ਆਪਾਂ ਵੱਢ ਲਿਆ ਸੀਗਾ, ਤੇ ਹੁਣ ਆਪਾਂ ਇੱਥੋਂ ਪੱਟਣੀਆਂ ਮੂਲੀਆਂ, ਠੀਕ ਆ। ਮੂਲੀਆਂ ਵੀ ਘਰ ਦੀਆਂ ਨੇ, ਲਵੀਆਂ ਲਵੀਆਂ ਮੂਲੀਆਂ। ਹੁਣ ਆਪਾਂ ਲੱਭਦੇ ਹਾਂ ਮੂਲੀਆਂ ਤੇ ਮੂਲੀਆਂ ਪੱਟ ਕੇ ਫਿਰ ਆਪਾਂ ਚੀਰ ਕੇ ਸੱਜਰੀਆਂ ਤੇ ਫਿਰ ਆਪਾਂ ਖਾਂਦੇ ਸਰੋਂ ਦੇ ਸਾਗ ਦੇ ਨਾਲ ਤੇ ਫਿਰ ਨਜ਼ਾਰਾ ਵੱਖਰਾ ਹੀ ਹੋਊਗਾ। ਸੋ ਸਾਡੀ ਫੈਮਿਲੀ ਜਿੰਨੀ ਬਾਹਰ ਤੋਂ ਵੀਡੀਓ ਦੇਖਦੀ ਆ, ਸਾਡੇ ਦੂਰ ਨੇੜੋਂ ਜਿੰਨੇ ਸਾਡੇ ਨਾਲ ਪਤਵੰਤੇ ਸੱਜਣ ਜੁੜੇ ਆ, ਸੋ ਸਾਰਿਆਂ ਨੂੰ ਮੋਸਟ welcome ਬਾਈ ਜੀ, ਹਨਾ। ਕਿ ਜਿਹੜੇ ਫਸਟ ਟਾਈਮ ਦੇਖ ਰਹੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਪਣੇ vlog ਕਾਫੀ ਸਕਿਪ ਹੋ ਰਹੇ ਆ ਕਿਉਂਕਿ ਥੋੜ੍ਹੇ ਬਿਜ਼ੀ ਥੋੜ੍ਹੀ ਲਾਈਫ ਚੱਲ ਰਹੀ ਆ, ਹਨਾ। ਐਡਜਸਟ ਕਰ ਲਿਓ, ਭੁੱਲ ਨਾ ਜਾਇਓ, vlog ਪਾਉਂਦੇ ਰਵਾਂਗੇ, ਜਦੋਂ ਵੀ ਟਾਈਮ ਲੱਗਦਾ ਤੁਹਾਡੇ ਲਈ vlog ਬਣਾਵਾਂਗੇ, ਠੀਕ ਆ। ਤੇ ਆਪਾਂ ਪੱਟ ਲਈਏ ਮੂਲੀਆਂ, ਲੈ ਕੇ ਜਾਂਦੇ ਅੰਦਰ, ਮਿਲਾਉਣੇ ਮਨਪ੍ਰੀਤ ਨੂੰ, ਠੀਕ ਆ। ਐਸ਼ ਗਈ ਹੋਈ ਆ ਭੂਆ ਕੋਲੇ, ਸੋ ਇੱਕ ਦੋ ਦਿਨ ਤੱਕ ਉਹਨਾਂ ਨੇ ਆ ਜਾਣਾ। ਫਿਰ ਆਪਾਂ ਮੂਲੀਆਂ ਦੇਖਦੇ ਆ ਵੀ ਆਪਣੇ ਕੋਲ ਹੈਗੀਆਂ ਪੱਟਣ ਜੋਗੀਆਂ। ਪਹਿਲਾਂ ਮੂਲੀਆਂ ਚੈੱਕ ਕਰੀਏ। ਆ ਦੇਖੋ, ਆਹ ਆਹ ਵੱਟ ਤੇ ਤਾਂ ਮੂਲੀਆਂ ਵੱਡੀਆਂ ਹੋਈਆਂ ਪਈਆਂ, ਰਾਤ ਮੈਂ ਹਨੇਰੇ ਪੱਟ ਕੇ ਲਗਿਆ। ਵਾਹ, ਬਣ ਗਈ ਗੱਲ। ਆ ਨਿੱਕੀ ਆ ਪਰ ਕੰਮ ਦੇ ਜੂ ਆਪਣੇ। ਲਓ ਜੀ, ਬਣੀ ਵੀ ਗੱਲ। ਮਨਪ੍ਰੀਤ ਕਹਿੰਦੀ ਅੱਜ ਮੀਂਹ ਪਈ ਜਾਂਦਾ, ਮੂਲੀਆਂ ਰਹਿੰਦੇ ਪੱਟ ਕੇ ਲਿਆਉਣ ਨੂੰ, ਤੇ ਅੱਜ ਆਪਾਂ ਉਦਾਂ ਹੀ ਖਾ ਲੈਂਦੇ ਆ। ਮੈਂ ਕਿਹਾ ਆਪਾਂ ਤਾਂ ਭਲਾ ਕੁਛ ਨਹੀਂ, ਮੀਂਹ ਪੈਂਦਾ ਤੇ ਮੂਲੀਆਂ ਤੇ ਲਿਆਵਾਂਗੇ ਪੱਟ ਕੇ। ਆਹ ਬੜੀ ਮੌਜ ਆ, ਬੈਕ ਸਾਈਡ ਆਪਣਾ ਘਰ ਆ ਜਾਂਦਾ ਤੇ ਕੋਲੇ ਹੀ ਆਪਣੀ ਇੱਥੇ ਕਣਕ ਬੀਜੀ ਵੀ ਆ, ਕੋਲੇ ਆਪਣਾ ਸਰੋਂ ਦਾ ਸਾਗ ਆ, ਇੱਥੋਂ ਸਾਗ ਵੱਢ ਲਈਦਾ ਤੇ ਸਬਜ਼ੀ ਆਪਣੀ ਉਹ ਪਰੇ ਧਰ ਦੇ ਉੱਤੇ ਲਾਈ ਵੀ ਆ, ਕਿ ਜਿਹੜੀ ਵੀ ਚੀਜ਼ ਦੀ ਰਿਕੁਆਇਰਮੈਂਟ ਹੁੰਦੀ ਆਪਾਂ ਨਾਲ ਦੀ ਨਾਲ ਆਪਾਂ ਨੂੰ ਕੋਈ ਸਬਜ਼ੀ ਵਾਲਾ ਨਹੀਂ ਉਡੀਕਣਾ ਪੈਂਦਾ। ਸੋ ਇੰਨੀ ਕੁ ਸਬਜ਼ੀ ਜੇ ਜਗ੍ਹਾ ਘਰੇ ਹੈਗੀ ਤਾਂ ਜ਼ਰੂਰ ਲਾਇਆ ਕਰੋ ਬਾਈ ਜੀ, ਹਨਾ, ਕਿ ਜਿਹੜੀ ਆਪਦੀ ਘਰ ਦੀ ਸਬਜ਼ੀ ਆ ਜਿਹੜੀ ਪਿਓਰ ਹੁੰਦੀ ਆ, ਵਧੀਆ ਹੁੰਦੀ ਆ, ਠੀਕ ਆ। ਬਾਕੀ ਸਾਰੀਆਂ ਮੂਲੀਆਂ ਤਿਆਰ ਹੋ ਜਾਣਗੀਆਂ ਹੁਣ। ਆਹ ਲਵੀਆਂ ਲਵੀਆਂ ਮੂਲੀਆਂ ਹੁਣ ਬਹੁਤ ਆ, ਪੰਜ ਛੇ ਪੱਟ ਲਈਆਂ ਆਪਾਂ। ਆਪਣਾ ਬੁੱਤਾ ਜਾਣਾ ਲੈ, ਉਹ ਮਹਾਂਸ਼ੈ ਵੜ ਗਿਆ ਕਣਕ ਦੇ ਵਿੱਚ ਜਾ ਕੇ। ਤੇ ਤੁਸੀਂ ਦੇਖ ਸਕਦੇ ਹੋ ਉਹ ਵੇ ਕਿੰਨੇ ਬਗਲੇ, ਹਨਾ, ਹਰੀ ਹਰੀ ਕਣਕ ਦੇ ਵਿੱਚ ਚਿੱਟੇ ਚਿੱਟੇ ਬਗਲੇ ਦਿਸਦੇ ਆ। ਤੇ ਜਿਹੜਾ ਆਪਣੇ ਆਹ ਥਾਂ ਵਾ, ਅਕਸਰ ਇੱਥੇ ਆਪਾਂ ਸਰੋਂ ਬੀਜਦੇ ਹੁੰਦੇ ਹਾਂ, ਅੱਗੇ ਆਪਣੀ ਇੱਥੇ ਸਰੋਂ ਹੁੰਦੀ ਆ, ਤੁਸੀਂ ਦੇਖ ਸਕਦੇ ਹੋ। ਤੇ ਜਿਉਂ ਮੇਰੀ ਸੁਰਤ ਸੰਭਲੀ ਆ, ਇਸ ਖਾਈ ਦੇ ਖੇਤ ਦੇ ਵਿੱਚ ਪਹਿਲੀ ਵਾਰ ਕਣਕ ਬੀਜੀ ਆਪਾਂ, ਨਹੀਂ ਹਰ ਵਾਰੀ ਇੱਥੇ ਸਰੋਂ ਬੀਜਦੇ ਹੁੰਦੇ ਆਪਾਂ। ਤੇ ਸਰੋਂ ਹੀ ਹੁੰਦੀ ਆ ਜਿਹੜੀ ਪਕਾਵੀਂ ਰੱਖਦੇ ਹੁੰਦੇ। ਇਸ ਵਾਰ ਆਪਣੇ ਕੋਲ ਸਰੋਂ ਵਾਧੂ ਸੀਗੀ ਤੇ ਦੋ ਤਿੰਨ ਕੁਆਂਟਲ ਪਈ ਸੀ ਸਰੋਂ। ਫਿਰ ਖੇਤ ਆਪਣਾ ਸਾਰਾ ਠੇਕੇ ਤੇ ਆ, ਇੱਥੇ ਆਪਣਾ ਅੱਧਾ ਕਿੱਲਾ। ਡੈਡੀ ਕਹਿੰਦਾ ਆਪਾਂ ਇੱਥੇ ਕਣਕ ਬੀਜੀਏ, ਨਾਲੇ ਤਾਂ ਕਣਕ ਹੋ ਜੂ ਵਧੀਆ, ਤੇ ਨਾਲੇ ਇੱਥੇ ਜਿਹੜਾ ਮਤਲਬ ਕਿ ਗੁੱਲੀ ਡੰਡਾ ਹੁੰਦਾ ਉਹ ਨਹੀਂ ਹੁੰਦਾ ਬਾਹਲਾ ਜ਼ਿਆਦਾ, ਕਿਉਂਕਿ ਪੱਠਿਆਂ ਦੇ ਥਾਂ 'ਚ ਗੁੱਲੀ ਡੰਡਾ ਘੱਟ ਹੁੰਦਾ, ਹਨਾ। ਨਾਲੇ ਆਪਣੇ ਖਾਣ ਜੋਗੀ ਕਣਕ ਇੱਥੋਂ ਹੋ ਜਾਣੀ ਅੱਧੇ ਕਿੱਲੇ 'ਚੋਂ। ਕੁਛ ਆਪਣੀ ਇੱਥੇ ਪੱਠੇ ਬੀਜਤੇ ਸੀ, ਬਾਕੀ ਖੇਤ ਆਪਣਾ ਸਾਈਡ ਤੇ ਜਿਹੜਾ ਖੇਤ ਹੈਗਾ ਉਹ ਆਪਣਾ ਠੇਕੇ ਦਿੱਤਾ ਹੋਇਆ। ਤੁਹਾਨੂੰ ਆਪਣਾ ਦਿਖਾਉਣੇ ਆ ਇੱਧਰ।
ਹਾਂ, ਆਪਣਾ ਸਾਰਾ ਆਪਣਾ ਲੱਗਾ ਸਾਰਾ ਸਿਸਟਮ ਸਬਜੀ ਦੇਖੋ, ਮੇਥੇ ਤੇ ਧਨੀਆ। ਇਹ ਇੱਕ ਚੀਜ਼ ਆ ਵੀ ਆਪਾਂ ਪਛੇਤੀ ਹੋ ਗਈ ਸੀ, ਪਛੇਤੀ ਹੋਣ ਦੇ ਨਾਲ ਨਾ ਆਪਾਂ ਨੂੰ ਇਹ ਬੈਨੀਫਿਟ ਹੋ ਗਿਆ ਕਿ ਇਹਦੇ ਵਿੱਚ ਕੱਖ ਬਿਲਕੁਲ ਨਹੀਂ ਹੋਇਆ। ਜੇ ਆਪਾਂ ਅਗੇਤੀ ਲਾ ਲੈਣੀ ਤਾਂ ਕੱਖ ਬਹੁਤ ਜ਼ਿਆਦਾ ਹੋ ਜਾਂਦਾ। ਤੇ ਇੱਕ ਆਪਣੇ ਪਪੀਤੇ ਐਂ ਜਿਹੇ ਹੋ ਗਏ ਬਾਈ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਪਪੀਤੇ ਨੂੰ ਕੀ ਨੁਕਸ ਹੋ ਸਕਦਾ। ਆਪਾਂ ਯੂਨੀਵਰਸਿਟੀ ਤੋਂ ਲਿਆਂਦੇ ਸੀਗੇ ਤੇ ਪਪੀਤੇ ਇਦਾਂ ਇਕੱਠੇ ਜਿਹੇ ਹੋਏ ਪਏ ਆ, ਤੇ ਕਿੱਦਾਂ ਠੀਕ ਹੋਣਗੇ, ਕੀ ਵਾਇਰਸ ਆ ਜਾਂ ਇਹਨਾਂ ਨੂੰ ਕੀ ਗੱਲ ਆ, ਇਹ ਐਂ ਜਿਹੇ ਹੋਏ ਪਏ ਦੋਨੇ ਪੱਤੇ ਜਿਹੇ ਇਕੱਠੇ ਹੋਈ ਜਾਂਦੇ ਇਹਨਾਂ ਦੇ। ਓਏ ਆ ਜਾ ਓਏ ਸ਼ੈਂਕੀ, ਮੈਂ ਬਾਹਰ ਡਾਉਣਾ, ਆ ਜਾ। ਭੱਜਿਆ ਭੱਜਿਆ, ਮਗਰੋਂ ਅੰਦਰ ਵੜੇਗਾ ਗਿੱਲਾ ਹੋ ਜਾਣਾ, ਭੱਜਿਆ ਭੱਜਿਆ ਭੱਜਿਆ। ਹੁਣ ਧੋ ਲਈਏ ਮੂਲੀਆਂ ਆਪਾਂ, ਫਿਰ ਆਪਾਂ ਕਬੂਤਰ ਵੀ ਛੱਡਣੇ ਹਜੇ। ਗੇਟ ਖੁੱਲ੍ਹਾ ਛੱਡ ਦਈਏ, ਇਹ ਮਾਂ ਸ਼ਾਇਦ ਆਪਦੀ ਮਰਜ਼ੀ ਨਾਲ ਹੀ ਆਊਗਾ। ਆਪਣਾ ਕੂੜਾ ਵੀ ਗਿੱਲਾ ਹੋ ਗਿਆ ਜਿਹੜਾ ਅੱਗ ਲਾਉਣੇ ਨੇ ਆਪਾਂ। ਸੋ ਮੌਸਮ ਹੋਇਆ ਪਿਆ ਖਰਾਬ ਸਾਰੇ ਪਾਸੇ। ਦੱਸਿਓ ਵੀ ਕਦੋਂ ਕਿੱਥੇ ਕਿੱਥੇ ਮੀਂਹ ਪਿਆ, ਕਮੈਂਟ ਕਰਕੇ ਜ਼ਰੂਰ, ਕਿਹੜੇ ਕਿਹੜੇ ਏਰੀਏ 'ਚ ਮੀਂਹ ਪਿਆ। ਹਾਂਜੀ ਦੋਸਤੋ, ਮਿਲੋ ਇਧਰ ਮੰਮਾ ਜੀ ਨੂੰ, ਮੇਰੇ ਮਦਰ ਇਨ ਲਾ। ਤੇ ਮੱਕੀ ਦੀਆਂ ਰੋਟੀਆਂ ਬਣ ਰਹੀਆਂ ਨੇ। ਸੋ ਰਾਤ ਹੀ ਮੰਮੀ ਨੇ ਮੱਕੀ ਦੀਆਂ ਰੋਟੀਆਂ ਬਣਾ ਕੇ ਖਵਾਈਆਂ ਸੀਗੀਆਂ, ਤੇ ਜਿਹੜਾ ਬੰਦਾ ਮੱਕੀ ਦੀ ਰੋਟੀ ਬਿਲਕੁਲ ਨਹੀਂ ਖਾਂਦਾ ਸੀ, ਪੰਜ ਛੇ ਰੋਟੀਆਂ ਮੱਕੀ ਦੀਆਂ ਖਾਧੀਆਂ ਰਾਤ। ਤੇ ਦੇਖੋ ਕਿੰਨੀਆਂ ਪਤਲੀਆਂ ਪਤਲੀਆਂ ਰੋਟੀਆਂ ਨੇ। ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕਰਦਾ ਸੀ ਨਾ ਕਿ ਪਿਓਰ ਮੱਕੀ ਦਾ ਆਟਾ ਤੇ ਬਿਲਕੁਲ ਪਤਲੀਆਂ ਪਤਲੀਆਂ ਰੋਟੀਆਂ ਇਹੋ ਵਧੀਆ ਲੱਗਦੀਆਂ, ਜੇ ਬਾਹਲੀਆਂ ਮੋਟੀਆਂ ਲਾ ਲੈਣ ਨਾ, ਕੱਚੀਆਂ ਜਿਹੀਆਂ, ਸਵਾਦ ਹੀ ਨਹੀਂ ਲੱਗਦੀਆਂ ਨਾ। ਤੇ ਮਨਪ੍ਰੀਤ ਕੌਰ
ਹੈਲੋ, ਠੀਕ ਆ।
ਕਿਵੇਂ ਆ? ਹੂੰ ਇਹ ਸਾਡੇ ਮਹਾਸ਼ੈ ਨੂੰ ਥੋੜ੍ਹੀ ਜਿਹੀ ਹੈਗੀ ਆ ਪ੍ਰੋਬਲਮ। ਕੀ ਪ੍ਰੋਬਲਮ ਦੱਸੀਏ? ਦੱਸਦੇ ਹਾਂ ਚੱਲ ਆਪਾਂ। ਜਦੋਂ ਇਹ ਨਾ ਤੁਸੀਂ ਦੇਖਿਓ, ਇਹ ਤੁਸੀਂ ਗੱਲ ਸੁਣੀ ਵੀ ਹੋਊਗੀ, ਜਦੋਂ ਪ੍ਰੈਗਨੈਂਸੀ ਵਿੱਚ ਹੁੰਦੇ ਆ ਨਾ ਆਪਾਂ, ਬ- ਜਦੋਂ ਲੇਡੀਜ਼, ਉਹਨਾਂ ਨੂੰ ਕਿਸੇ ਕਿਸੇ ਚੀਜ਼ ਤੋਂ ਨਕਸ਼ਣਾ ਪੈ ਜਾਂਦੀ ਆ, ਤੇ ਕਿਸੇ ਨੂੰ ਕਾਹੇ ਤੋਂ ਪੈ ਜਾਂਦੀ। ਇਹਨੂੰ ਜਿਹੜਾ ਮਤਲਬ ਕਿ ਰੋਟੀਆਂ ਵਾਲਾ ਧੂੰਆਂ ਹੈਗਾ ਉਹ ਤੋਂ ਪਈ ਆ
ਹਾਂ, ਬਰਦਾਸ਼ਤ ਨਹੀਂ ਹੁੰਦਾ।
ਇਹਨੂੰ ਇਹਨੂੰ ਵੋਮਟਿੰਗ ਵਗੈਰਾ ਲੱਗ ਜਾਂਦੀਆਂ। ਕਿ ਰੋਟੀ ਵਾਲਾ ਜਿਹੜਾ ਮਤਲਬ ਰੋਟੀ ਜਦੋਂ ਪੱਕਦੀ ਆ, ਉਹਦੀ ਮਤਲਬ ਕਿ ਜਿਹੜੀ ਆਉਂਦੀ ਹੈ ਨਾ ਮਹਿਕ ਆਉਂਦੀ ਹੈ ਜਿਹੜੀ, ਉਹ ਤੋਂ ਪ੍ਰੋਬਲਮ ਆ। ਦੇਖੋ, ਕਦੇ ਕਿਸੇ ਸੁਣੀ ਕਦੇ ਗੱਲ ਇਹੋ ਜਿਹੀ ਵੀ ਇਦਾਂ ਦਾ ਵੀ ਇਸ਼ੂ ਹੁੰਦਾ? ਸੋ ਇਹ ਭੱਜਿਆ ਹੀ ਉੱਥੋਂ ਦਾ ਉਦੋਂ। ਠੀਕ ਆ, ਲੈ ਫਿਰ ਬਣਾ ਲਾ ਫਿਰ, ਹਨਾ, ਚੱਲੀਏ ਫਿਰ, ਆਪਾਂ ਜਾਣਾ ਮੋਗੇ ਨੂੰ ਤੇ ਬੁਟੀਕ ਦੇ ਕੰਮ ਕਰਨੇ ਨੇ ਕਾਫੀ, ਹਨਾ।
ਚਲੋ ਮੈਂ ਰੋਟੀ ਖਾ ਲਈਏ, ਫਿਰ ਚੱਲੀਏ ਹੁਣ।
ਚਲੋ ਫਿਰ ਤੁਸੀਂ ਵੀ ਦੋਨੇ ਖਾਓ ਤੇ ਆਪਾਂ ਵੀ ਖਾਂਦੇ ਹਾਂ ਸਾਰੇ ਜਾਣੇ। ਠੀਕ ਆ, ਰੋਟੀਆਂ ਹੋ ਗਈਆਂ ਠੰਡੀਆਂ, ਤੱਤੀਆਂ ਤੱਤੀਆਂ ਸਵਾਦ ਲੱਗਦੀਆਂ ਨੇ ਮੱਕੀ ਦੀਆਂ। ਹਾਂ, ਚੱਲ ਫਿਰ।
ਚੱਲ।
ਹੋਰ ਧਾਰ ਹੀ ਵੀ ਨਹੀਂ ਫਿਰ ਲੇਟਕਾ ਤੁਹਾਨੂੰ ਚੱਕ ਕੇ। ਲਓ ਵੀ ਦੋਸਤੋ, ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਆਪਣਾ ਹੋ ਗਿਆ ਰੈਡੀ। ਤੇ ਆਹ ਪਾਈ ਹੋਈ ਘਰ ਦੀ ਬਣੀ ਹੋਈ ਮੱਖਣੀ, ਤੇ ਜਿਹੜੀਆਂ ਮਿਰਚਾਂ ਭਰ ਕੇ ਵੀ ਘਰੇ ਬਣਾਈਆਂ ਸੀ, ਇਹ ਵੀ ਬਹੁਤ ਜ਼ਿਆਦਾ ਘੈਂਟ ਬਣੀਆਂ ਨੇ।
ਤੇ ਕੈਨੀ ਰੱਖ ਲਈ ਆ ਪ੍ਰੀਤੂ ਨੇ ਕੋਲੇ ਲੱਸੀ ਵਾਲੀ ਹੈਂ। ਸੋ ਇੱਕ ਅਸੀਂ ਮਸਾਲਾ ਲੈ ਕੇ ਆਂਦਾ ਸਪੈਸ਼ਲ, ਤੁਹਾਨੂੰ ਚਟਨੀ ਦੀ ਗੱਲ ਕੀਤੀ ਸੀ ਨਾ, ਆਹ ਮਸਾਲਾ ਲਿਆਂਦਾ ਸਪੈਸ਼ਲ ਲੱਸੀ 'ਚ ਪਾਉਣ ਵਾਲਾ। ਇਹ 'ਤੇ ਇਹ 'ਤੇ ਪਾ ਦਿੰਦੇ ਤੇ ਲੱਸੀ ਇੰਨੀ ਕੁ ਜ਼ਿਆਦਾ ਸਵਾਦ ਲੱਗਦੀ। ਠੰਡ ਦੇ ਵਿੱਚ ਅਸੀਂ ਲੱਸੀ ਬਹੁਤ ਘੱਟ ਪੀਂਦੇ ਸੀ ਤੇ ਬਟ ਹੁਣ ਲੱਸੀ ਜਿੰਨੀ ਮਰਜ਼ੀ ਪੀ ਲਈਏ, ਇੰਨੀ ਜ਼ਿਆਦਾ ਟੇਸਟੀ ਲੱਗਦੀ ਆ ਉਹਦੇ ਨਾਲ। ਜਿਹੜਾ ਵਿੱਚ ਮਸਾਲਾ ਮੂਲੀਆਂ ਦੇ ਪਾਇਆ ਹੋਇਆ ਨਾ, ਬੜਾ ਘੈਂਟ ਆ ਯਾਰ। ਇਹ ਸਪੈਸ਼ਲ ਲਿਆਂਦਾ ਸੀਗਾ ਲੱਸੀ ਵਾਲਾ ਮਸਾਲਾ। ਜਿੱਦਾਂ ਤੁਸੀਂ ਭਾਗ ਸਾਰਿਆਂ ਦੀ ਚਟਨੀ ਦੇਖੀ ਸੀ ਨਾ, ਤੇ ਚਟਨੀ ਦੇ ਉਹਨਾਂ ਤੋਂ ਹੀ ਲੈ ਕੇ ਆਂਦਾ ਸੀ ਲੱਸੀ ਵਾਲਾ ਮਸਾਲਾ। ਪਰੌਂਠਿਆਂ ਵਾਲਾ ਮਸਾਲਾ ਹੀ ਮਿਲਦਾ, ਬੜਾ ਘੈਂਟ ਸਮਾਨ ਆ ਸਾਰੇ ਉਹਨਾਂ ਦਾ। ਦੇਖੋ ਫਿਰ ਚੁੱਭੀਆਂ ਲਾਉਂਦਾ ਫਿਰਦਾ ਸਾਗ। ਹੂੰ ਚਲੋ ਫਿਰ ਰੋਟੀ ਖਾ ਲਈਏ, ਮੈਥੋਂ ਵੀ ਸਬਰ ਨਹੀਂ ਹੁੰਦਾ। ਆ ਜਾਓ ਬਈ। ਲਓ ਜੀ, ਕਬੂਤਰਾਂ ਦਾ ਹੋ ਗਿਆ ਟਾਈਮ ਖਾਣੇ ਦਾ, ਆਪਣਾ ਖਾਣਾ ਹੋ ਗਿਆ ਪ੍ਰੋਪਰ ਤੇ ਹੁਣ ਇਹਨਾਂ ਦੀ ਵਾਰੀ ਆ ਗਈ। ਹੈਲੋ, ਆ ਦੇਖੋ, ਆਹ ਮਹਾਸ਼ੇ ਬਹੁਤ ਪਿਆਰਾ ਲੱਗਦਾ ਵੀ, ਨਵਾਂ ਲਿਆਂਦਾ ਸੀ ਆਪਾਂ। ਸੋ ਹੁਣ ਇਹਨੂੰ ਨਹਾਉਣ ਦਾ ਛੇਤੀ ਹੋ ਜਾਣੀ ਹੈ, ਨਹਾਉਣਗੇ ਮੈਨੂੰ ਲੱਗਦਾ ਹੁਣ ਮੀਂਹ ਦੇ ਵਿੱਚ। ਇਹ ਬਹੁਤ ਪਸੰਦ ਕਰਦੇ ਮੀਂਹ ਦੇ ਵਿੱਚ ਨਹਾਉਣਾ। ਅੱਧੇ ਹਜੇ ਆਏ ਨਹੀਂ ਬਾਹਰ, ਹੋ ਸਕਦਾ ਵੀ ਬਹੁਤ ਜਲਦੀ। ਆਹ ਵੀ ਨਵਾਂ ਜੋੜਾ ਹੀ ਆ ਜਿਹੜਾ ਇੱਥੇ ਹੁਣ ਆਇਆ ਆਪਣੇ ਕੋਲੇ। ਸੋ ਇਹਨਾਂ ਨੇ ਆਪਦਾ ਆਲ੍ਹਣਾ ਮੱਲ ਲਿਆ ਇੱਥੇ, ਹੋ ਸਕਦਾ ਵੀ ਇੱਥੇ ਹੁਣ ਇਹ ਆਂਡੇ ਵਗੈਰਾ ਦੇਣਗੇ ਮੈਨੂੰ ਲੱਗਦਾ। ਖੁੱਡਾ ਬਹੁਤ ਖੁੱਲ੍ਹਾ, ਕਬੂਤਰ ਰਹਿ ਗਏ ਥੋੜ੍ਹੇ। ਚਲੋ ਪੁੱਤ, ਦਾਣੇ ਖਾ ਲਓ, ਫਿਰ ਫਿਰ ਆਉਣੇ ਆ। ਚਲੋ ਵੀ ਚਲੋ, ਚਲੋ ਵੀ ਚਲੋ ਵੀ ਚਲੋ ਵੀ ਚਲੋ ਚਲੋ। ਕਿ ਤੁਸੀਂ ਭੁੱਖੇ ਰਹਿ ਜਾਣਾ, ਦੂਜੇ ਨੇ ਖਾ ਲੈਣੇ ਆ। ਸੋ ਉਧਰ ਵੀ ਵੇਟ ਕਰੀ ਜਾਂਦੇ ਗੋਲੇ ਕਬੂਤਰ ਕਦੋਂ ਦਾਣੇ ਪਾਉਣ ਤੇ ਨਾਲ ਹੀ ਥੱਲੇ ਆ ਜਾਈਏ ਅਸੀਂ ਵੀ। ਗੱਡੀ ਕਰਤੀ ਆ ਸਟਾਰਟ, ਹੁਣ ਜਾਣਾ ਆਪਾਂ ਮੋਗੇ ਨੂੰ। ਗੱਡੀ ਜਾਂ ਤਾਂ ਗਰਮ ਹੁੰਦੀ ਆ, ਆਪਾਂ ਇਹਨਾਂ ਨੂੰ ਫੀਡ ਵਗੈਰਾ ਦੇ ਦਈਏ। ਲਓ ਵੀ ਦੋਸਤੋ, ਚਿੱਟੇ ਚਿੱਟੇ ਕਬੂਤਰਾਂ ਦੇ ਵਿੱਚ ਇੱਕ ਕਬੂਤਰੀ ਹੋਰ ਪਹੁੰਚ ਚੁੱਕੀ ਆ ਹੈਂ। ਹੁਣ ਤੁਸੀਂ ਦੇਖੋ, ਆਹ ਦੇਖੋ, ਜੇ ਪੂੰਝਾ ਜਾਂ ਨਹੀਂ ਉਹਨਾਂ ਦਾ ਕਬੂਤਰਾਂ ਦਾ ਖੜਾ ਕੀਤਾ ਮਗਰੋਂ, ਇਹਨੇ ਆਪਦਾ ਪੂੰਝਾ ਖੜਾ ਕਰ ਰੱਖਿਆ ਇੱਧਰੋਂ। ਦੇਖੋ, ਜਮਾਂ ਮੈਚਿੰਗ ਹੋ ਗਈ ਮਨਪ੍ਰੀਤ, ਹੈਂ
ਹੋ ਗਈ।
ਹੋ ਗਈ ਮੈਚਿੰਗ। ਚੱਲ ਗਏ, ਗੇਟ ਗੂਟ ਖੋਲ ਫਿਰ।
ਤੁਸੀਂ ਖੋਲੋ।
ਹੈ ਕਹੇ ਇੱਕ ਤੈਨੂੰ ਠੰਡ ਨਾ ਆਵੇ ਬਸ, ਠੰਡ 'ਚ ਤਾਂ ਇਹ ਬਸ ਇਹ ਬਰਫ਼ ਵਾਲੇ ਮੁਲਕ ਭੇਜਤੀ, ਉੱਥੇ ਤਾਂ ਨਹੀਂ ਮੁੜਦੀ ਤੂੰ, ਇੰਨੀ ਠੰਡ ਮੰਨਦੀ ਆ।
ਹਾਂ, ਠੰਡ
ਧੰਨ ਦੇ ਵਿਚਾਰੇ ਬਾਹਰਲੇ ਜਿਹੜੇ ਇੰਨੀ ਮਾਈਨਸ ਡਿਗਰੀ ਦੇ ਵਿੱਚ ਹਨਾ, ਕਿੰਨੇ ਕਿੰਨਾ ਉੱਥੇ ਹੁੰਦਾ ਔਖਾ ਬਰਫ਼ ਦੇ ਵਿੱਚ। ਹੂੰ
ਠੰਡ ਬਹੁਤ ਲੱਗਦੀ, ਚੱਲੀਏ।
ਚੱਲੀਏ, ਹੀਟ ਲੱਗੀ ਜਾਂਦੀ, ਗੱਡੀ ਗਰਮ ਹੋ ਲੈਂਦੇ। ਸੋ ਇਹਨਾਂ ਦਾ ਖਾਣਾ ਹੋ ਗਿਆ ਕਬੂਤਰਾਂ ਦਾ ਤੇ ਇਹਨਾਂ ਨੂੰ ਆਪਣੇ ਖੁੱਡੇ 'ਚ ਵਾੜ ਦਈਏ। ਚਲੋ ਵੀ ਪੁੱਤ, ਚਲੋ ਵੀ, ਫਿਰ ਦੁਪਿੰਦੇ ਨਾਲ ਛੱਡਾਂਗੇ ਆ ਕੇ। ਚਲੋ ਬਈ, ਚਲੋ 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 ਚਲੋ। ਸ਼ੈਂਕੀ ਨੇ ਵੀ ਕੁਛ ਨਹੀਂ ਖਾਧਾ ਅੱਜ, ਮੀਂਹ 'ਚ ਵੀ ਤੁਰਿਆ ਫਿਰਦਾ ਉਵੇਂ ਹੀ। ਪੀ ਲਓ ਪਾਣੀ, ਚੱਲੀਏ ਫਿਰ।
ਹਾਂਜੀ ਮਿੱਤਰੋ, ਹੋ ਗਈ ਹੈ ਤਿਆਰੀ। ਹੂੰ ਸਾਡੀ ਠੰਡ ਮਾੜੀ ਮੋਟੀ
ਹੁਣ ਤਾਂ ਘੱਟ ਲੱਗਦੀ ਹੈ ਗੱਡੀ 'ਚ, ਬਾਹਰ ਨਿਕਲ ਲੱਗ ਗਈ ਤਾਂ।
ਘੱਟ ਲੱਗਦੀ, ਤੂੰ ਬਾਹਰ ਨਿਕਲਣੀ ਨਾ ਗੱਡੀ 'ਚ ਬਿਠ ਰਹੀ ਹਨਾ। ਸੋ ਲਾਈਟ ਵੀ ਹੈ ਨਹੀਂ ਅੱਜ, ਵਾਲ ਵੂਲ ਵੀ ਨਹੀਂ ਵਾਹੇ ਗਏ ਅੱਜ, ਉਦਾਂ ਹੀ ਖਿਲਰੇ ਵਿਲਰੇ ਹੈਗੇ ਆ ਹਨਾ। ਮੌਸਮ ਹੋਇਆ ਪਿਆ ਖਰਾਬ ਤੇ ਗੱਡੀ ਜਿਹੜੀ ਆਪਾਂ ਪੂਰੀ ਧੋ ਸਵਾਰ ਕੇ ਲੈ ਕੇ ਗਏ, ਅੰਦਰ ਲਾਈ ਵੀ ਸੀ। ਸੋ ਇਹ ਗੱਡੀ ਡੈਡੀ ਲੈ ਕੇ ਗਿਆ ਹੋਇਆ, ਮੀਂਹ ਮੂੰਹ ਚੋਂ ਕੱਢ ਲਈਦਾ, ਹਜੇ ਸਾਰੀ ਲਿਬੜਨੀ ਆ ਗੱਡੀ। ਤੇ ਸੋ ਸਾਡੇ ਪਿੰਡ ਨੂੰ ਮੇਰੇ ਵੀਰੋ ਸੱਤ ਸੜਕਾਂ ਲੱਗਦੀਆਂ ਨੇ। ਸੋ
ਸੱਤੇ ਹੀ ਟੁੱਟੀਆਂ ਹੋਈਆਂ।
ਤੇਰਾ ਬੋਲਣਾ ਜ਼ਰੂਰੀ ਆ
ਹੂੰ।
ਹੈ। ਸੋ ਸਾਡੇ ਪਿੰਡ ਨੂੰ ਮੈਂ ਗੱਲ ਕਰ ਰਿਹਾ, ਸੱਤ ਸੜਕਾਂ ਲੱਗਦੀਆਂ ਨੇ। ਸੋ ਬਹੁਤ ਵੱਡੀ ਗੱਲ ਆ, ਸੱਤ ਪਿੰਡ ਨੂੰ ਰਾਹ ਆਉਂਦੇ, ਪੱਕੀਆਂ ਸੜਕਾਂ ਸੱਤ ਆਉਂਦੀਆਂ। ਤੇ ਦੁੱਖ ਵਾਲੀ ਗੱਲ ਇਹ ਕਿ ਸੱਤੇ ਦੀਆਂ ਸੱਤੇ ਹੀ ਟੁੱਟੀਆਂ ਹੋਈਆਂ ਆ। ਤੁਸੀਂ ਦੇਖ ਸਕਦੇ ਹੋ ਵੀ ਨਵੀਂ ਗੱਡੀ ਵਿੱਚ ਵੀ ਨੇ ਹਲੋਰੇ ਪੈ ਰਹੇ ਨੇ ਤੇ ਪਤਾ ਨਹੀਂ ਕਿੱਦਾਂ ਹਨਾ ਕਦੋਂ ਬਣਾਉਣਗੇ। ਬੁਰਾ ਹਾਲ ਹੀ ਆ ਯਾਰ, ਬਹੁਤ ਔਖਾ ਲੱਗਦਾ ਪਿੰਡ ਵਾਲਿਆਂ ਨੂੰ ਪਿੰਡ ਜਾਣਾ।
ਸੱਤ ਸਾਲ ਤਾਂ ਮੇਰੇ ਵਿਆਹ ਨੂੰ ਹੋ ਗਏ, ਹਜੇ ਤੱਕ ਤਾਂ ਕੋਈ ਸੜਕ ਬਣੀ ਨਹੀਂ, ਉਦੋਂ ਦੀਆਂ ਹੀ ਟੁੱਟੀਆਂ ਨੇ।
ਇਹ ਬਈ ਫਿਰ ਤੇਰੇ ਹੀ ਆ, ਤਾਂ ਹੀ ਨਹੀਂ ਵੀ ਜਦੋਂ ਤੂੰ ਵਿਆਹੀ ਆ ਤੇ ਇਧਰ ਵਿਕਾਸ ਹੀ ਰੁਕ ਗਿਆ ਹੈ। ਸਹੀ ਹੈ ਨਾ।
ਹੂੰ।
ਸੋ ਜਦੋਂ ਵੀ ਸਾਡੇ ਕੋਲੇ ਕਸਟਮਰ ਆਉਂਦੇ ਨੇ ਹਨਾ ਬੁਟੀਕ ਤੇ ਹਨਾ, ਸੋ ਉਹ ਪਹਿਲਾਂ ਸੂਟਾਂ ਦੀ ਗੱਲ ਬਾਅਦ ਕਰਦੇ, ਬਾਈ ਤੁਹਾਡੇ ਪਿੰਡ ਰਾਹ ਬਹੁਤ ਟੁੱਟੇ ਆ। ਆਹ ਗੱਲ ਪਹਿਲਾਂ ਹੀ ਕਹਿਣੀ ਆ ਹੈ। ਮਨਪ੍ਰੀਤ ਦੇ ਇਹ ਠੰਡਿਆਂ ਵਾਲੇ ਪਲੇਟ ਹੱਥ 'ਚ ਹੀ ਹੁੰਦੀ ਆ, ਠੰਡਾ ਬਾਅਦ ਚੱਕਣਾ, ਪਹਿਲਾਂ ਮਨਪ੍ਰੀਤ ਨੂੰ ਇਹ ਕਹਿਣਾ, ਮਨਪ੍ਰੀਤ ਤੁਹਾਡੇ ਪਿੰਡ ਦਾ ਰਾਹ ਹੀ ਬੜੇ ਖਰਾਬ ਆ ਹਨਾ। ਤੇ ਐਕਚੁਅਲੀ ਹੋਇਆ ਕੀ ਨਾ, ਆਪਣੇ ਨਾ ਇੱਥੇ ਗੋਦਾਮ ਬਣ ਗਏ ਆ ਤੇ ਗੋਦਾਮ ਬਣ ਗਏ ਜਿਹਦੇ ਵਿੱਚ ਆਪਣਾ ਦੂਜਾ ਸਾਰਾ ਉਹ ਚੌਲ ਵਗੈਰਾ ਕਣਕ ਵਗੈਰਾ ਸਟੋਰ ਹੁੰਦੀ ਆ।
ਹਾਂਜੀ।
ਸੋ ਉੱਥੇ ਹੁਣ ਟਰੱਕਾਂ ਦੀ ਆਵਾਜਾਈ ਬਹੁਤ ਜ਼ਿਆਦਾ ਹੋ ਗਈ ਆ ਤੇ ਵੱਡੇ ਵੱਡੇ ਟਰੱਕ ਤੈਨੂੰ ਪਤਾ ਜਦੋਂ ਆਪਣੀਆਂ ਲੋਕਲ ਸੜਕਾਂ ਨੂੰ ਲੰਘਦੇ ਆ ਨਾ, ਉਹ ਸੜਕਾਂ ਉਨੀਆਂ ਮਜ਼ਬੂਤ ਤੇ ਹੁੰਦੀਆਂ ਨਹੀਂ ਤੇ ਉਹਨਾਂ ਨੇ ਸਾਰੇ ਹੀ ਰੋਡ ਭੰਨ ਦਿੱਤੇ ਆ, ਠੀਕ ਆ ਨਾ। ਜਿਨ੍ਹਾਂ ਨੇ ਪੈਲੀ ਵੇਚੀ ਸੀ ਉਹ ਗੋਦਾਮਾਂ ਵਾਲਿਆਂ ਨੂੰ, ਉਹਨਾਂ ਨੇ ਤਾਂ ਉਹ ਤਾਂ ਵਧੀਆ ਨਾਲੇ ਤਾਂ ਚਾਰ ਪੈਸੇ ਕਮਾ ਗਏ ਤੇ ਸਾਰਾ ਪਿੰਡ ਵਕਤ ਨੂੰ ਫੜ ਗਿਆ ਹਨਾ। ਤੇ ਸੁਸਰੀ ਵੀ ਬਹੁਤ ਆਉਂਦੀ ਆ, ਸੁਸਰੀ ਵੀ ਕਈ ਵਾਰੀ ਹੁੰਦਾ ਕਿ ਜਦੋਂ ਗਰਮੀ ਗਰਮੀ ਹੁੰਦੀ ਆ ਨਾ ਵਿੱਚ, ਉਦੋਂ ਫਿਰ ਉਹਨਾਂ ਵਿੱਚ ਬਣ ਜਾਂਦੀ ਸੁਸਰੀ ਦੀ ਬੜੀ ਪ੍ਰੋਬਲਮ ਆਉਂਦੀ ਕਈ ਕਈ ਜਿਨ੍ਹਾਂ ਦੇ ਨੇੜੇ ਪਿੰਡਾਂ 'ਚ ਬਣੀ ਹੋਈ ਹੈ ਨਾ, ਤੇ ਇਹ ਬੜੀ ਪ੍ਰੋਬਲਮ ਦਿੰਦੇ ਆ। ਆਪਣੇ ਤਾਂ ਖੈਰ ਹਜੇ ਘੱਟ ਆ, ਨਹੀਂ ਕਈ ਪਿੰਡਾਂ 'ਚ ਤਾਂ ਬਹੁਤ ਦੁਖੀ ਆ ਗਏ ਇਹਨਾਂ ਚੀਜ਼ਾਂ ਤੋਂ। ਠੀਕ ਆ ਮਿੱਤਰੋ, ਹੁਣ ਆਪਾਂ ਚੱਲੀਏ ਸ਼ਹਿਰ ਨੂੰ, ਕਰੀਏ ਮੋਗੇ ਧੰਦੇ ਕੰਮ ਧੰਦੇ, ਤੇ ਫਿਰ ਕੱਲ ਅਗਲੇ vlog 'ਚ ਮਿਲਾਂਗੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਹੜੇ ਫਸਟ ਟਾਈਮ ਦੇਖ ਰਹੇ ਆ ਨਾ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਸਾਡੇ vlog ਕਿੱਦਾਂ ਲੱਗਦੇ ਆ। ਤੇ ਸੋ ਸਾਡਾ ਵੀ ਔਖਾ ਔਖੀ ਘੜੀ ਖਤਮ ਹੋ ਗਈ ਆ, ਅਸੀਂ ਵੱਡੇ ਰੋਡ ਤੇ ਚੜ੍ਹ ਚੁੱਕੇ ਆ, ਗੱਡੀ ਹਲੂਰੇ ਮਾਰਨੇ ਬੰਦ ਕਰਤੇ ਆ। ਠੀਕ ਆ, ਮਿਲਦੇ ਆ ਫਿਰ ਕੱਲ ਅਗਲੇ vlog ਦੇ, ਤਦ ਤੱਕ ਲਈ ਸਾਰਿਆਂ ਨੂੰ ਬਾਏ।